ਵੱਡੇ ਵਡੇਰਿਆਂ ਨੇ, ਆਜ਼ਾਦੀ ਘੁਲਾਟੀਆਂ ਨੇ ਬੜੀਆਂ ਕੁਰਬਾਨੀਆਂ ਦੇ ਕੇ ਆਜ਼ਾਦੀ ਜਿਹੜੀ ਆ ਉਹ ਲਈ ਹੈ।
ਭਾਰਤ ਮਾਤਾ ਦੀ ਜੈ। ਇਹ ਜੋ ਸਾਡਾ ਅਠੱਤਰਵਾਂ ਆਜ਼ਾਦੀ ਦਿਵਸ ਆ, ਇਹ ਸਾਨੂੰ ਸਭ ਨੂੰ ਪਤਾ ਵੀ ਕਿਸ ਤਰ੍ਹਾਂ ਆਇਆ, ਕਿਸ ਤਰ੍ਹਾਂ ਕੀ ਹੋਇਆ, ਸਭ ਜਾਣਕਾਰ ਆ। ਇਹ
ਔਰ ਅੱਜ ਪੰਦਰਾਂ ਅਗਸਤ ਤੇ ਸਾਡੇ ਪ੍ਰਧਾਨ ਜੀ ਰਮੇਸ਼ ਕੁਮਾਰ ਪੱਪੂ ਜੀ, ਅਵਤਾਰ ਸਿੰਘ ਚਹਿਲ ਜੀ, ਸਾਰਿਆਂ ਨੇ ਇਕੱਠੇ ਹੋ ਕੇ ਸਾਹਨੇਵਾਲ ਦੇ ਵਿੱਚ ਅੱਜ ਉਹ ਖੁਸ਼ੀ ਨੂੰ ਸਾਰੇ ਸਾਹਨੇਵਾਲ ਨੂੰ ਇਕੱਠੇ ਕਰਕੇ ਅੱਜ ਅਸੀਂ ਮਨਾਇਆ ਹੈ।
ਪੰਦਰਾਂ ਅਗਸਤ ਅੱਜ ਆਜ਼ਾਦੀ ਦਾ ਦਿਵਸ ਹੈ ਆਇਆ, ਖੁਸ਼ੀਆਂ ਮਨਾਓ ਸਾਥੀਓ। ਤਿੰਨ ਲ- ਤਿੰਨ ਰੰਗਾ ਅਰਸ਼ਾਂ 'ਚ ਲਹਿਰਾਇਆ ਤੇ ਖੁਸ਼ੀਆਂ ਮਨਾਓ ਸਾਥੀਓ।
ਸਤਿ ਸ਼੍ਰੀ ਅਕਾਲ ਜੀ।
ਅੱਜ ਪੰਦਰਾਂ ਅਗਸਤ ਤੁਸੀਂ ਝੰਡੇ ਦੀ ਰਸਮ ਅਦਾ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਬੜੇ ਸਾਡੇ ਵੱਡੇ ਵਡੇਰਿਆਂ ਨੇ, ਆਜ਼ਾਦੀ ਘੁਲਾਟੀਆਂ ਨੇ ਬੜੀਆਂ ਕੁਰਬਾਨੀਆਂ ਦੇ ਕੇ ਆਜ਼ਾਦੀ ਜਿਹੜੀ ਆ ਉਹ ਲਈ ਹੈ। ਔਰ ਅੱਜ ਪੰਦਰਾਂ ਅਗਸਤ ਤੇ ਸਾਡੇ ਪ੍ਰਧਾਨ ਜੀ ਰਮੇਸ਼ ਕੁਮਾਰ ਪੱਪੂ ਜੀ, ਅਵਤਾਰ ਸਿੰਘ ਚਹਿਲ ਜੀ, ਸਾਰਿਆਂ ਨੇ ਇਕੱਠੇ ਹੋ ਕੇ ਸਾਹਨੇਵਾਲ ਦੇ ਵਿੱਚ ਅੱਜ ਉਹ ਖੁਸ਼ੀ ਨੂੰ ਸਾਰੇ ਸਾਹਨੇਵਾਲ ਨੂੰ ਇਕੱਠੇ ਕਰਕੇ ਅੱਜ ਅਸੀਂ ਮਨਾਇਆ ਹੈ, ਕਿਉਂਕਿ ਆਜ਼ਾਦੀ ਦੇ ਨਾਲ ਅਸੀਂ ਘੁੰਮ ਸਕਦੇ ਹਾਂ। ਉਸ ਟਾਈਮ ਤੇ ਜਦੋਂ ਆਜ਼ਾਦੀ ਲਈ ਸੀ, ਬੜੀ ਗੁਲਾਮੀ ਸੀ, ਔਰ ਉਹ ਆਜ਼ਾਦੀ ਬਹੁਤ ਕੁਰਬਾਨੀਆਂ ਦਿੱਤੀਆਂ, ਬੜੇ ਸ਼ਹੀਦੀਆਂ ਸਾਡੇ ਪਾਈਆਂ, ਭਗਤ ਸਿੰਘ ਵਰਗੇ ਬੜੇ ਵੱਡਿਆ ਯੋਗਦਾਨ ਹੋਇਆ ਪਾਇਆ। ਤੇ ਅੱਜ ਅਸੀਂ ਆਜ਼ਾਦੀ ਦੇ ਦਿਵਸ ਜਿਹੜਾ ਹਿੰਦੁਸਤਾਨ ਦੇ ਵਿੱਚ ਬੜੇ ਖੁਸ਼ੀਆਂ ਨਾਲ ਸਾਰੇ ਰਲ ਕੇ ਮਨਾਉਂਦੇ ਹਾਂ।
ਹੋਰ ਕਿਹੜੀ ਕਿਹੜੀ ਜਗ੍ਹਾ ਮਨਾ ਕੇ ਆਏ ਹੋ? ਹੋਰ ਕਿੱਥੇ ਕਿੱਥੇ ਮਨਾਉਣਾ ਹੈਗਾ ਅੱਜ ਕੋਈ?
ਤੇਤੀ ਫੁੱਟੇ ਤੇ ਵੀ ਅੱਜ ਇੱਕ ਤੇ ਇੱਕ ਬੁੱਢੇ ਵਾਲਾ, ਦੋ ਤਿੰਨ ਜਗ੍ਹਾ ਅੱਜ ਹੋਰ।
ਅੱਛਾ ਜੀ। ਓਕੇ।
ਭਾਰਤ ਮਾਤਾ ਦੀ ਜੈ। ਇਹ ਜੋ ਸਾਡਾ ਅਠੱਤਰਵਾਂ ਆਜ਼ਾਦੀ ਦਿਵਸ ਆ, ਇਹ ਸਾਨੂੰ ਸਭ ਨੂੰ ਪਤਾ ਵੀ ਕਿਸ ਤਰ੍ਹਾਂ ਆਇਆ, ਕਿਸ ਤਰ੍ਹਾਂ ਕੀ ਹੋਇਆ, ਸਭ ਜਾਣਕਾਰ ਆ। ਇਹ ਅਸੀਂ ਕਿੰਨਾ ਕਹਿੰਦੇ ਖੁਸ਼ੀ ਖੁਸ਼ੀ ਜੋ ਸਾਡੇ ਵੱਲੋਂ, ਸਾਡੇ ਦੇਸ਼ ਭਗਤਾਂ ਵੱਲੋਂ ਸਾਡੀ ਆਜ਼ਾਦੀ ਲਈ ਕਿੰਨਾ ਕਹਿੰਦੇ ਬਲਿਦਾਨੀ ਤੇ ਉਸ ਦੇ ਅਕੋਰਡਿੰਗ ਹੀ ਸਾਨੂੰ ਆਜ਼ਾਦੀ ਮਿਲੀ, ਅਸੀਂ ਉਸ ਨੂੰ ਹੀ ਮਨਾਉਂਦੇ ਹਾਂ, ਕਿਉਂਕਿ ਅਸੀਂ ਕਿੰਨਾ ਕਹਿੰਦੇ ਜਿਹੜੇ ਸਾਡੇ 'ਤੇ ਰਾਜ ਕਰਦੇ ਸੀ, ਅਸੀਂ ਉਹਨਾਂ ਨੂੰ ਇੱਥੋਂ ਖਦੇੜ ਕੇ ਅਸੀਂ ਆਜ਼ਾਦੀ ਹਾਸਲ ਕੀਤੀ ਅਤੇ ਅੱਜ ਅਸੀਂ ਅਠੱਤਰਵੀਂ ਆਜ਼ਾਦੀ ਦਿਵਸ ਮਨਾ ਰਹੇ ਹਾਂ। ਇਸ ਮੌਕੇ ਸਾਡੀ ਕਾਂਗਰਸ ਪਾਰਟੀ ਸਾਹਨੇਵਾਲ ਵੱਲੋਂ ਸਾਹਨੇਵਾਲ ਦਾਣਾ ਮੰਡੀ ਵਿੱਚ ਆਜ਼ਾਦੀ ਦਿਵਸ ਮਨਾਇਆ ਗਿਆ, ਜਿਸ ਵਿੱਚ ਸਾਡੇ ਤੋਂ ਕਿੰਨਾ ਕਹਿੰਦੇ ਮੁੱਖ ਮਹਿਮਾਨ ਬਿਕਰਮ ਸਿੰਘ ਬਾਜਵਾ ਜੀ, ਜਿਨ੍ਹਾਂ ਨੇ ਆ ਕੇ ਝੰਡਾ ਲਹਿਰਾਇਆ ਤੇ ਇਸ ਝੰਡੇ ਦੀ ਰਸਮ ਨੂੰ ਅਦਾ ਕੀਤਾ ਗਿਆ। ਇਸ ਤੇ ਕਿੰਨਾ ਕਹਿੰਦੇ ਮੈਂ ਸਾਰੇ ਦੇਸ਼ ਵਾਸੀਆਂ ਨੂੰ, ਸਾਡੇ ਸਮੂਹ ਨਗਰ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੁੰਦਾ ਤੇ ਸਾਰੇ ਸਾਡੀ ਕਾਂਗਰਸ ਟੀਮ ਤੇ ਲੋਕਾਂ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਇੱਥੇ ਸ਼ਮੂਲੀਅਤ ਹੋ ਕੇ ਇਸ ਨੂੰ ਵੱਧ ਚੜ੍ਹ ਕੇ ਮਨਾਇਆ। ਤੇ ਮੈਂ ਸਾਰਿਆਂ ਤੋਂ ਉਮੀਦ ਕਰਦਾ ਇਸ ਆਜ਼ਾਦੀ ਦਿਵਸ ਨੂੰ ਅੱਗੇ ਵੀ ਇਸੇ ਤਰ੍ਹਾਂ ਵੱਧ ਚੜ੍ਹ ਕੇ ਮਨਾਉਂਦੇ ਰਹਿਣਗੇ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸੁਨੀਤਾ ਤੇਜ਼ਾਨੀਆ, ਹਲਕਾ ਸਾਹਨੇਵਾਲ ਤੋਂ। ਆਪਣੇ ਹਲਕਾ ਇੰਚਾਰਜ ਵਿਕਰਮ ਸਿੰਘ ਬਾਜਵਾ ਜੀ ਦਾ ਅੱਜ ਪ੍ਰੋਗਰਾਮ ਦੇਖਿਆ, ਬਹੁਤ ਹੀ ਦਿਲ ਨੂੰ ਸਕੂਨ ਮਿਲਿਆ। ਪੰਦਰਾਂ ਅਗਸਤ ਅੱਜ ਆਜ਼ਾਦੀ ਦਾ ਦਿਵਸ ਹੈ ਆਇਆ, ਖੁਸ਼ੀਆਂ ਮਨਾਓ ਸਾਥੀਓ, ਤਿੰਨ ਲ- ਤਿੰਨ ਰੰਗਾ ਅਰਸ਼ਾਂ 'ਚ ਲਹਿਰਾਇਆ ਤੇ ਖੁਸ਼ੀਆਂ ਮਨਾਓ ਸਾਥੀਓ। ਸਾਰੇ ਹੀ ਸਮੁੱਚੇ ਭਾਰਤ ਵਾਸੀਆਂ ਨੂੰ, ਬਾਹਰ ਰਹਿੰਦੇ ਸਾਡੇ ਅ, ਵਸਨੀਕ ਪੰਜਾਬੀਆਂ ਨੂੰ, ਸਭ ਨੂੰ ਬਹੁਤ ਬਹੁਤ ਦਿਲੋਂ ਮੁਬਾਰਕਬਾਦ, ਆਜ਼ਾਦੀ ਦਿਵਸ ਦੀਆਂ ਸ਼ੁਭ ਕਾਮਨਾਵਾਂ ਤੇ ਖੁਸ਼ੀਆਂ ਮਾਣੋ, ਖੁਸ਼ੀਆਂ ਖੇੜੇ ਰਹੋ, ਆਜ਼ਾਦ ਰਹੋ, ਆਪਣੀ ਸੋਚ ਨੂੰ ਆਜ਼ਾਦ ਕਰੋ। ਧੰਨਵਾਦ ਜੀ।
ਜੈ ਭੀਮ, ਜੈ ਭਾਰਤ। ਅੱਜ ਆਜ਼ਾਦੀ ਦਿਵਸ ਤੇ ਸਮੂਹ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ, ਕਿਉਂਕਿ ਸਾਨੂੰ ਪਤਾ ਹੀ ਹੈ ਵੀ ਜਿਹੜੀ ਆਜ਼ਾਦੀ ਆ ਲੱਖਾਂ ਕੁਰਬਾਨੀਆਂ ਦੇ ਕੇ ਮਿਲੀ ਆ ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ, ਜੋ ਸਾਡੇ ਸ਼ਹੀਦਾਂ ਦੀ ਸੋਚ ਸੀ, ਅਸੀਂ ਉਹ ਸੋਚ ਦੇ ਉੱਤੇ ਪਹਿਰਾ ਦਈਏ ਤੇ ਕੰਮ ਕਰੀਏ। ਦੁਬਾਰਾ ਤੋਂ ਫੇਰ doctor B R Ambedkar Buddha trust ਦੇ ਸਮੂਹ ਮੈਂਬਰਾਂ ਵੱਲੋਂ ਸਮੂਹ ਦੇਸ਼ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ। ਧੰਨਵਾਦ।